ਤੇ ਬਾਬਾ ਜੀ ਕਹਿੰਦੇ ਜਲ ਵੀ ਮੱਛੀਆਂ ਨੇ। ਇਹ ਚੀਜ਼ਾਂ ਲੋਕ।
ਪੂਜਾ ਕਹਾਂ ਲੈ ਚੁਰਾਵੋ। ਹੁਣ ਭਗਤ ਰਵਿਦਾਸ ਜੀ ਕਹਿੰਦੇ, ਹੇ ਗੋਬਿੰਦ ਦੀ ਪੂਜਾ ਕਰਨ ਲਈ ਮੈਂ ਕਿੱਥੋਂ ਕੋਈ ਚੀਜ਼ ਲੈ ਕੇ ਭੇਟ ਕਰਾਂ? ਕੋਈ ਹੋਰ ਸੁੱਚਾ ਫੁੱਲ ਆਦਿਕ ਮਿਲ ਹੀ ਨਹੀਂ ਸਕਦਾ। ਆਪਣੀ ਮਾਂ ਨੂੰ ਸੰਬੋਧਨ ਹੋ ਕੇ ਭਗਤ ਰਵਿਦਾਸ ਜੀ ਕਹਿੰਦੇ, ਮਾਂ ਵੀ ਮੈਨੂੰ ਦੱਸਣਾ ਕਰੋ ਵੀ ਉਹ ਜਿਹੜਾ ਗੋਬਿੰਦ ਹੈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹਦੀ ਪੂਜਾ ਕਰਨ ਵਾਸਤੇ ਕੋਈ ਮੈਂ ਚੀਜ਼ ਕਿੱਥੋਂ ਲੈ ਕੇ ਆਵਾਂ ਜਿੱਥੋਂ ਮੈਨੂੰ ਕੋਈ ਸੁੱਚੀ ਚੀਜ਼ ਮਿਲ ਜਾਵੇ ਔਰ ਕੋਈ ਫੁੱਲ ਸੁੱਚਾ ਮੈਨੂੰ ਮਿਲ ਜਾਵੇ ਜਿਹੜਾ ਕਿਸੇ ਨੇ ਜੂਠਾ ਨਾ ਕੀਤਾ ਹੋਵੇ। ਤੇ ਗੁਰਮੁਖੋ ਭਗਤ ਰਵਿਦਾਸ ਜੀ ਕਹਿੰਦੇ ਸਾਰੀਆਂ ਚੀਜ਼ਾਂ ਜੂਠੀਆਂ। ਆਪਾਂ ਨੂੰ ਪਤਾ ਹੀ ਹੈ ਗੁਰਮੁਖੋ, ਵੇਖੋ ਹੁਣ ਜੇ ਪਾਣੀ ਆਪਾਂ ਕਹੀਏ ਵੀ ਸਰੋਵਰ ਦਾ ਜਲ, ਉਹ ਵੀ ਮੱਛੀਆਂ ਨੇ ਜੂਠਾ ਕੀਤਾ ਹੈ, ਨਹਿਰ ਦਾ, ਸੂਏ ਦਾ, ਦਰਿਆਵਾਂ ਦਾ, ਉਹਦੇ ਵਿੱਚ ਜੀਵ ਜੰਤੂ ਪਰਮੇਸ਼ਰ ਨੇ ਪੈਦਾ ਕੀਤੇ ਆ ਨਾ। ਤੇ ਹੁਣ ਜਿਹੜੇ ਜੀਵ ਜੰਤੂ ਉਹ ਸਾਰਾ ਕੁਝ ਪਾਣੀ ਦੇ ਵਿੱਚ ਹੀ ਕਰਦੇ ਆ ਨਾ। ਇਸ ਵਾਸਤੇ ਬਾਬਾ ਜੀ ਕਹਿੰਦੇ ਜੇ ਤੂੰ ਕਹੇ ਕਿ ਜਲ ਦੇ ਨਾਲ ਮੈਂ ਪਰਮੇਸ਼ਰ ਨੂੰ ਖੁਸ਼ ਕਰ ਲਵਾਂਗਾ ਤੇ ਉਹ ਵੀ ਝੂਠਾ ਹੈ, ਔਰ ਫੁੱਲ ਵੀ ਝੂਠੇ ਨੇ, ਦੁੱਧ ਵੀ ਝੂਠਾ ਏ। ਅਵਰ ਨਾ ਫੂਲ ਅਨੂਪ ਨਾ ਪਾਵੋ, ਕੀ ਮੈਂ ਇਸ ਘਾਟ ਕਰਕੇ ਉਸ ਸੋਹਣੇ ਪ੍ਰਭੂ ਨੂੰ ਪ੍ਰਾਪਤ ਨਹੀਂ ਕਰ ਸਕਾਂਗਾ? ਆਪਣੀ ਮਾਤਾ ਨੂੰ ਪੁੱਛਦੇ ਨੇ ਭਗਤ ਰਵਿਦਾਸ ਜੀ, ਕਹਿੰਦੇ ਨੇ ਵੀ ਇਹ ਸਾਰਾ ਕੁਝ ਝੂਠਾ ਹੈ ਮਾਂ, ਫੁੱਲ ਵੀ ਝੂਠੇ ਨੇ, ਦੁੱਧ ਵੀ ਝੂਠਾ ਏ, ਪਾਣੀ ਵੀ ਝੂਠਾ ਏ, ਸਾਰਾ ਕੁਝ ਝੂਠਾ ਏ, ਕੋਈ ਪਰਮੇਸ਼ਰ ਨੂੰ ਭੇਟ ਕਰਨ ਵਾਸਤੇ ਵਸਤੂ ਸੁੱਚੀ ਨਹੀਂ, ਤੇ ਕੀ ਮੈਂ ਇਸ ਘਾਟ ਕਰਕੇ ਉਸ ਪਰਮੇਸ਼ਰ ਨੂੰ ਨਹੀਂ ਮਿਲ ਸਕਦਾ? ਪਰਮੇਸ਼ਰ ਨੂੰ ਮੈਂ ਪਾ ਨਹੀਂ ਸਕਦਾ। ਅੱਗੇ ਹੁਣ ਬਾਬਾ ਜੀ ਹੋਰ ਆਪਾਂ ਨੂੰ ਸਮਝਾਉਂਦੇ ਨੇ, ਭਗਤ ਰਵਿਦਾਸ ਸਾਹਿਬਾਨ ਜੀ ਕਹਿੰਦੇ, ਰਹਾਉ ਵਿਸਰਾਮ ਦੇ ਕੇ ਸਮਝਾਉਂਦੇ ਐ, ਮੈਂ ਲਾਗਰ ਬੇਰਹਾ ਹੈ ਭੋਏ ਅੰਗਾ, ਚੰਦਨ ਦੇ ਬੂਟਿਆਂ ਨੂੰ ਸੱਪ ਚੰਬੜੇ ਹੋਏ ਹਨ। ਜੇ ਕੋਈ ਕਹੇ ਕਿ ਮੈਂ ਚੰਦਨ ਭੇਟ ਕਰ ਦਵਾਂ ਗੁਰੂ ਨੂੰ, ਪਰਮੇਸ਼ਰ ਨੂੰ, ਤੇ ਭਗਤ ਸਾਹਿਬਾਨ ਜੀ ਕਹਿੰਦੇ ਵੀ ਚੰਦਨ ਦੇ ਬੂਟਿਆਂ ਨੂੰ ਤਾਂ ਸੱਪ ਚੰਬੜੇ ਹੋਏ ਆ, ਕਿਉਂਕਿ ਜਿਹੜੇ ਚੰਦਨ ਨਾ ਗੁਰੂ ਠੰਡਾ ਹੁੰਦਾ, ਉਹਦੇ ਦਰਖਤ ਜਿਹੜੇ ਨਾ ਬਹੁਤ ਠੰਡਕ ਦਿੰਦੇ ਆ, ਤੇ ਜਿਹੜਾ ਸੱਪ ਹੈ ਉਹ ਠੰਡੇ ਥਾਂ ਤੇ ਬੈਠਦਾ ਹੈ।
ਇਸ ਵਾਸਤੇ ਬਾਬਾ ਜੀ ਕਹਿੰਦੇ ਨੇ ਵੀ ਉਹਦੇ ਬੂਟਿਆਂ ਨੂੰ ਸੱਪ ਚੰਬੜੇ ਹੋਏ ਹਨ ਤੇ ਉਹਨਾਂ ਨੇ ਚੰਦਨ ਨੂੰ ਜੂਠਾ ਕਰ ਦਿੱਤਾ ਹੈ। ਹੁਣ ਸੱਪ ਜਿਹੜਾ ਚੰਬੜਿਆ ਗੁਰਮੁਖੋ ਚੰਦਨ ਦੇ ਦਰਖਤ ਦੇ ਨਾਲ, ਤੇ ਉਹ ਵੀ ਜੂਠਾ ਏ। ਜੇ ਕੋਈ ਕਹੇ ਕਿ ਮੈਂ ਚੰਦਨ ਲਿਆ ਕੇ ਗੁਰੂ ਨੂੰ ਭੇਟਾ ਕਰ ਦਿੰਨਾ, ਪਰਮੇਸ਼ਰ ਨੂੰ ਭੇਟਾ ਕਰ ਦਿੰਨਾ ਤੇ ਪਰਮੇਸ਼ਰ ਖੁਸ਼ ਹੋ ਜਾਵੇਗਾ, ਤੇ ਬਾਬਾ ਜੀ ਕਹਿੰਦੇ ਉਹ ਵੀ ਜੂਠਾ ਆ, ਉਹ ਵੀ ਸੁੱਚਾ ਨਹੀਂ। ਅੱਗੇ ਭਗਤ ਰਵਿਦਾਸ ਜੀ ਕਹਿੰਦੇ ਬਿਖ ਅੰਮ੍ਰਿਤ ਬਸੇ ਇੱਕ ਸੰਗਾ, ਜ਼ਹਿਰ ਤੇ ਅੰਮ੍ਰਿਤ ਵੀ ਸਮੁੰਦਰ ਵਿੱਚ ਇਕੱਠੇ ਹੀ ਵਸਦੇ ਹਨ। ਹੁਣ ਜੇ ਕੋਈ ਕਹੇ ਕਿ ਸਮੁੰਦਰ ਦੇ ਵਿੱਚੋਂ ਮੈਂ ਲਿਆ ਕੇ ਪਾਣੀ ਭੇਟਾ ਕਰ ਦੇਵਾਂ ਜਾਂ ਸਮੁੰਦਰ ਦੇ ਵਿੱਚੋਂ ਕੋਈ ਚੀਜ਼ ਮੈਂ ਲਿਆ ਕੇ ਭੇਟਾ ਕਰ ਦੇਵਾਂ ਤਾਂ ਪ੍ਰਮਾਤਮਾ ਖੁਸ਼ ਹੋ ਜਾਵੇਗਾ, ਤੇ ਭਗਤ ਸਾਹਿਬਾਨ ਜੀ ਕਹਿੰਦੇ ਸਮੁੰਦਰ ਦੇ ਵਿੱਚ ਪਾਣੀ ਵੀ ਆ ਤੇ ਜ਼ਹਿਰ ਵੀ ਆ। ਹੁਣ ਆਪਾਂ ਵੇਖਦੇ ਨਾ ਗੁਰਮੁਖੋ, ਆ ਜਿਹੜੇ ਆ ਕਿਸੇ ਗੁਰਮੁਖ ਪਿਆਰਿਆਂ ਨੇ ਸਮੁੰਦਰ ਦੇਖਿਆ ਹੋਵੇਗਾ, ਸਮੁੰਦਰ ਦੇ ਕੰਢੇ ਤੇ ਗਏ ਹੋਣਗੇ ਨਾ, ਤੁਸੀਂ ਸਮੁੰਦਰ ਦਾ ਪਾਣੀ ਨਹੀਂ ਪੀ ਸਕਦੇ, ਇੰਨਾ ਕੌੜਾ ਹੁੰਦਾ, ਜ਼ਹਿਰ ਵਰਗਾ। ਭਗਤ ਰਵਿਦਾਸ ਜੀ ਨੇ ਵੇਖੋ ਆਪਾਂ ਨੂੰ ਸਮਝਾਉਣਾ ਕਿ ਨੂੰ ਪਾ ਲਈਏ, ਇਹ ਸੁਗੰਧੀ ਦੇ ਨਾਲ ਵੀ ਪਰਮੇਸ਼ਰ ਨੇ ਨਹੀਂ ਮਿਲਣਾ। ਠੀਕ ਹੈ, ਧੂਫ ਧਖਾਓ, ਗੁਰੂ ਘਰ ਵਿੱਚ ਵੀ ਧਖਾਉਣੀ ਚਾਹੀਦੀ ਹੈ, ਘਰਾਂ ਵਿੱਚ ਵੀ ਧਖਾਉਣੀ ਚਾਹੀਦੀ, ਇਹਦੇ ਨਾਲ ਸੁਗੰਧੀ ਕਿ ਮੈਂ ਪੂਜਾ ਕਰਦਾ ਹਾਂ ਵੀ ਮੈਨੂੰ ਪਰਮੇਸ਼ਰ ਮਿਲ ਜਾਵੇਗਾ। ਭਗਤ ਸਾਹਿਬਾਨ ਜੀ ਕਹਿੰਦੇ ਨਹੀਂ, ਧਖਾਓ, ਧੂਫ ਜ਼ਰੂਰ ਧਖਾਉਣੀ ਚਾਹੀਦੀ ਹੈ, ਉਹਦੇ ਨਾਲ ਘਰ ਦੇ ਵਿੱਚ ਸੁਗੰਧੀ ਪੈਦਾ ਹੁੰਦੀ ਹੈ, ਦੁਰਗੰਧ ਜਿਹੜੀ ਉਹ ਖਤਮ ਹੁੰਦੀ ਹੈ ਤੇ ਸੁਗੰਧੀ ਪੈਦਾ ਹੁੰਦੀ ਹੈ। ਬਾਬਾ ਜੀ ਕਹਿੰਦੇ ਸੁਗੰਧੀ ਆ ਜਾਣ ਕਰਕੇ ਧੂਪ ਦੀਪ ਤੇ ਨੈ ਦੇਵ ਵੀ ਜੂਠੇ ਹੋ ਜਾਂਦੇ ਹਨ। ਬਾਬਾ ਜੀ ਕਹਿੰਦੇ ਵੀ ਜੂਠੇ ਆ, ਧੂਪ ਵੀ ਜੂਠੀ ਹੈ, ਅਗਰਬੱਤੀ ਵੀ ਜੂਠੀ ਹੈ। ਕਿਉਂ? ਕਿਉਂਕਿ ਜਿਹੜੇ ਇਹਨੂੰ ਬਣਾਉਂਦੇ ਆ ਗੁਰਮੁਖੋ ਕੀ ਪਤਾ ਹੁਣ ਉਹ ਹੱਥ ਧੋ ਕੇ ਬਣਾਉਂਦੇ ਕਿ ਕਿਵੇਂ ਬਣਾਉਂਦੇ, ਆਪਾਂ ਨੂੰ ਤਾਂ ਪਤਾ ਨਹੀਂ ਜਿੱਥੇ ਬਣਦੀ ਹੈ। ਇਸ ਵਾਸਤੇ ਬਾਬਾ ਜੀ ਆਪਾਂ ਨੂੰ ਸਮਝਾਉਂਦੇ ਭਗਤ ਰਵਿਦਾਸ ਜੀ ਕਿ ਇਹ ਸਾਰੀਆਂ ਜਿਹੜੀਆਂ ਦੁਨਿਆਵੀ ਚੀਜ਼ਾਂ ਨੇ ਨਾ, ਇਹ ਭਾਈ ਜੂਠੀਆਂ ਨੇ, ਇਹ ਸੁੱਚੀਆਂ ਨਹੀਂ। ਅੱਗੇ ਕਹਿੰਦੇ ਕੈਸੇ ਪੂਜ ਕਰੇ ਤੇਰੀ ਦਾਸਾ। ਫਿਰ ਹੇ ਪ੍ਰਭੂ, ਜੇ ਤੇਰੀ ਪੂਜਾ ਇਹਨਾਂ ਚੀਜ਼ਾਂ ਨਾਲ ਹੀ ਹੋ ਸਕਦੀ ਹੋਵੇ ਤਾਂ ਇਹ ਝੂਠੀਆਂ ਚੀਜ਼ਾਂ ਤੇਰੇ ਅੱਗੇ ਰੱਖ ਕੇ ਤੇਰੇ ਭਗਤ ਕਿਸ ਤਰ੍ਹਾਂ ਤੇਰੀ ਪੂਜਾ ਕਰਨ। ਹੁਣ ਪਰਮੇਸ਼ਰ ਤੋਂ ਪੁੱਛ ਰਹੇ ਨੇ ਭਗਤ ਰਵਿਦਾਸ ਜੀ ਵੀ ਜੇ ਤੇਰੀ ਪੂਜਾ ਇਹਨਾਂ ਚੀਜ਼ਾਂ ਨਾਲ ਹੀ ਹੋ ਸਕਦੀ ਹੈ। ਹੁਣ ਕਈਆਂ ਦੇ ਮਨ ਦਾ ਖਿਆਲ ਹੁੰਦਾ ਨਾ ਵੀ ਇਹ ਧੂਪ ਧਖਾਵਾਂਗੇ, ਅਗਰਬੱਤੀ ਧਖਾਵਾਂਗੇ, ਗੁੱਗਲ ਧੂਪ ਧਖਾਵਾਂਗੇ, ਜਾਂ ਕਈ ਅੱਗ ਦੇ ਉੱਤੇ ਸਮੱਗਰੀ ਪਾਉਂਦੇ ਨੇ, ਵੀ ਉਹਦੇ ਨਾਲ ਪਰਮੇਸ਼ਰ ਖੁਸ਼ ਹੋ ਜਾਵੇਗਾ। ਆ ਜਿਹੜੇ ਕੋਈ ਹਵਨ ਕਰਦੇ ਨਾ, ਆਪਾਂ ਦੇਖਦੇ ਹੋ ਇੱਕ ਸਮੱਗਰੀ ਜਿਹੀ ਲੈ ਆਉਂਦੇ ਆ, ਉਹਦੇ ਵਿੱਚ ਘਿਓ ਰਲਾ ਲੈਂਦੇ ਆ, ਉਹ ਫਿਰ ਪਾਉਂਦੇ ਆ। ਇਸੇ ਵਾਸਤੇ ਪਾਉਂਦੇ ਆ ਨਾ ਵੀ ਪਰਮੇਸ਼ਰ ਰੱਬ ਜਿਹੜਾ ਖੁਸ਼ ਹੋ ਜਾਵੇ ਸੁਗੰਧੀ ਦੇ ਨਾਲ। ਪਰ ਭਗਤ ਰਵਿਦਾਸ ਜੀ ਕਹਿੰਦੇ ਨਹੀਂ ਭਾਈ, ਇਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਵੀ ਅੱਗੇ ਰੱਖ ਕੇ, ਪਰਮੇਸ਼ਰ ਦੇ ਅੱਗੇ ਰੱਖ ਕੇ ਨਾ ਪਰਮੇਸ਼ਰ ਨੂੰ ਪਾਇਆ ਨਹੀਂ ਜਾ ਸਕਦਾ। ਇਹ ਸੁਗੰਧੀ ਤਾਂ ਜ਼ਰੂਰ ਫੈਲਾ ਦੇਣਗੇ ਔਰ ਖੁਸ਼ਬੂ ਆਉਣ ਲੱਗ ਪਵੇਗੀ, ਪਰ ਪਰਮਾਤਮਾ ਨਹੀਂ ਗਾ ਮਿਲੇਗਾ। ਹੁਣ ਕਈ ਇਸੇ ਉਲਝਣਾਂ ਦੇ ਵਿੱਚ ਉਲਝੇ ਆ, ਧੂਫ ਦਿਖਾ ਲਈ, ਅਗਰਬੱਤੀ ਦਿਖਾ ਲਈ, ਅੱਗੇ ਬੈਠ ਕੇ ਫੋਟੋ ਦੇ ਅੱਗੇ, ਜਾਂ ਜੇ ਕੋਈ ਘਰ ਦੇ ਵਿੱਚ ਜਗ੍ਹਾ ਬਣਾਈ ਉਹਦੇ ਅੱਗੇ ਬੈਠ ਕੇ ਵੀ ਇਸ ਤਰ੍ਹਾਂ ਸਾਨੂੰ ਰੱਬ ਮਿਲ ਜਾਵੇਗਾ। ਨਹੀਂ ਗੁਰਮੁਖੋ, ਬਾਬਾ ਭਗਤ ਰਵਿਦਾਸ ਜੀ ਕਹਿੰਦੇ ਏਦਾਂ ਨਹੀਂ ਮਿਲਣਾ ਭਾਈ। ਤਨ ਮਨ ਅਰਪੋ ਪੂਜ ਚਰਾਵੋ। ਆਹ ਹੁਣ ਉੱਤਰ ਦੇਤਾ ਸਾਰਾ ਕੁਝ ਦੱਸ ਕੇ ਨਾ। ਵੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਐਸੀ ਹੈ, ਆਪਾਂ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੋਲਦੇ ਨਹੀਂ, ਦੱਸਦੇ ਨਹੀਂ ਕੁਝ। ਆ ਵੇਖੋ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਭਗਤ ਰਵਿਦਾਸ ਜੀ ਦੇ ਬੋਲਾਂ ਰਾਹੀਂ ਬੋਲ ਕੇ ਆਪਾਂ ਨੂੰ ਦੱਸ ਰਹੇ ਨੇ। ਪਹਿਲਾਂ ਹੁਣ ਆਪਾਂ ਨੂੰ ਸਮਝਾਇਆ ਨਾ ਭਗਤ ਸਾਹਿਬਾਨਾਂ ਦੇ ਬੋਲਾਂ ਰਾਹੀਂ, ਭਾਈ ਪਾਣੀ ਵੀ ਜੂਠਾ ਏ, ਦੁੱਧ ਵੀ ਜੂਠਾ ਏ, ਫੁੱਲ ਵੀ ਜੂਠੇ ਨੇ, ਆ ਸਾਰਾ ਕੁਝ ਜੂਠਾ ਭਾਵ, ਇਹਦੇ ਨਾਲ ਤੈਨੂੰ ਪਰਮਾਤਮਾ ਨਹੀਂ ਮਿਲਣਾ। ਤੇ ਜੇ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛੀਏ, ਸੱਚੇ ਪਾਤਸ਼ਾਹ ਫਿਰ ਰੱਬ ਕਿਵੇਂ ਮਿਲ ਸਕਦਾ ਏ, ਪਰਮੇਸ਼ਰ ਕਿਵੇਂ ਮਿਲ ਸਕਦਾ ਏ? ਤੇ ਭਗਤ ਰਵਿਦਾਸ ਜੀ ਦੇ ਪਾਵਨ ਪਵਿੱਤਰ ਬੋਲਾਂ ਰਾਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਾਂ ਨੂੰ ਹੁਣ ਦੱਸਦੇ ਨੇ, ਕਹਿੰਦੇ ਤਨ ਮਨ ਅਰਪੋ, ਤਨ ਸਰੀਰ ਤੇ ਮਨ, ਇਹ ਦੋਵੇਂ ਚੀਜ਼ਾਂ ਗੁਰੂ ਨੂੰ ਸਮਰਪਿਤ ਕਰਦੇ, ਅਰਪਣ ਕਰਦੇ, ਗੁਰੂ ਨੂੰ ਸੌਂਪਦੇ, ਤਨ ਵੀ ਤੇ ਮਨ ਵੀ। ਪੂਜ ਕਰਾਵੋ, ਹੇ ਪ੍ਰਭੂ ਮੈਂ ਆਪਣਾ ਤਨ ਤੇ ਮਨ ਅਰਪਣ ਕਰਦਾ ਹਾਂ, ਤੇਰੀ ਪੂਜਾ ਵਜੋਂ ਭੇਟ ਕਰਦਾ ਹਾਂ। ਭਗਤ ਰਵਿਦਾਸ ਜੀ ਕਹਿੰਦੇ ਕਹਿੰਦੇ ਮੈਨੂੰ ਪਤਾ ਲੱਗ ਗਿਆ ਵੀ ਧੂਫ ਦਿਖਾਉਣ ਨਾਲ ਤੂੰ ਨਹੀਂ ਮਿਲਦਾ, ਫੁੱਲ ਚੜਾਉਣ ਨਾਲ ਤੁਸੀਂ ਨਹੀਂ ਮਿਲਦੇ, ਔਰ ਜਲ ਚੜਾਉਣ ਦੇ ਨਾਲ ਤੁਸੀਂ ਨਹੀਂ ਮਿਲਦੇ, ਹੋਰ ਦੁਨਿਆਵੀ ਵਸਤੂਆਂ ਚੜਾਉਣ ਦੇ ਨਾਲ ਤੁਸੀਂ ਮਿਲਦੇ ਨਹੀਂ। ਇਸ ਵਾਸਤੇ ਮੈਨੂੰ ਪਰਮੇਸ਼ਰ ਇਹ ਸੋਝੀ ਹੋ ਗਈ ਹੈ ਕਿ ਤਨ ਮਨ ਤੁਹਾਨੂੰ ਭੇਟ ਕਰ ਦਈਏ ਤੇ ਤੁਸੀਂ ਮਿਲ ਪੈਂਦੇ ਹੋ। ਆ ਵੇਖੋ ਹੁਣ ਆਪਾਂ ਨੂੰ ਦੱਸਦਾ ਗੁਰਮੁਖੋ, ਆਪਾਂ ਨੂੰ ਵੀ ਤਨ ਤੇ ਮਨ ਗੁਰੂ ਨੂੰ ਭੇਟ ਕਰਨਾ ਪਵੇਗਾ, ਅਰਪਣ ਕਰਨਾ ਪਵੇਗਾ, ਫਿਰ ਗੁਰਮੁਖੋ ਆਪਾਂ ਨੂੰ ਪਰਮੇਸ਼ਰ ਜਿਹੜਾ ਏ ਉਹ ਮਿਲ ਸਕਦਾ ਏ, ਵਰਨਾ ਨਹੀਂ।
ਅੱਗੇ ਭਗਤ ਸਾਹਿਬਾਨ ਕਹਿੰਦੇ, ਗੁਰ ਪ੍ਰਸਾਦ ਨਿਰੰਜਨ ਪਾਵੋ। ਇਸੇ ਭੇਟਾ ਨਾਲ ਹੀ ਸਤਿਗੁਰੂ ਦੀ ਮਿਹਰ ਦੀ ਬਰਕਤ ਨਾਲ ਤੈਨੂੰ ਮਾਇਆ ਰਹਿਤ ਨੂੰ ਲੱਭ ਸਕਦਾ ਹੈ। ਗੁਰਮੁਖੋ, ਜਿਹੜਾ ਮਾਇਆ ਤੋਂ ਰਹਿਤ ਹੈ ਪਰਮੇਸ਼ਰ, ਜਿਹਨੂੰ ਕਿਸੇ ਪ੍ਰਕਾਰ ਦੀ ਮਾਇਆ ਨਹੀਂ ਚੰਬੜੀ। ਆਪਾਂ ਨੂੰ ਤਾਂ ਹੁਣ ਮਾਇਆ ਚੰਬੜੀ ਹੈ ਗੁਰਮੁਖੋ ਬੜੇ ਪ੍ਰਕਾਰਾਂ ਦੀ। ਆਪਣੇ ਧੀਆਂ ਪੁੱਤਰ ਨੇ ਮਾਇਆ ਰੂਪ ਹੈ, ਘਰ, ਧਨ, ਦੌਲਤ, ਰਿਸ਼ਤੇਦਾਰ, ਦੋਸਤ, ਮਿੱਤਰ, ਇਹ ਸਾਰਾ ਕੁਝ ਮਾਇਆ ਰੂਪ ਹੈ। ਆਪਾਂ ਨੂੰ ਸਾਰਿਆਂ ਨੂੰ ਚੰਬੜੇ ਹੈ, ਪਰ ਜਿਹੜਾ ਪਰਮੇਸ਼ਰ ਹੈ ਇਹ ਇਹਨਾਂ ਚੀਜ਼ਾਂ ਤੋਂ ਰਹਿਤ ਹੈ ਗੁਰਮੁਖੋ। ਇਸ ਵਾਸਤੇ ਭਗਤ ਰਵਿਦਾਸ ਸਾਹਿਬਾਨ ਜੀ ਕਹਿੰਦੇ ਨੇ ਕਿ ਭਾਈ ਜਦੋਂ ਤੂੰ ਤਨ ਤੇ ਮਨ ਆਪਣਾ ਗੁਰੂ ਨੂੰ ਭੇਟਾ ਕਰ ਦੇਵੇਂਗਾ ਤੇ ਸਤਿਗੁਰੂ ਦੀ ਮਿਹਰ ਦੀ ਬਰਕਤ ਨਾਲ ਤੈਨੂੰ ਮਾਇਆ ਰਹਿਤ ਪਰਮੇਸ਼ਰ ਜਿਹੜਾ ਏ ਉਹ ਲੱਭ ਸਕਦਾ ਹੈ, ਮਿਲ ਸਕਦਾ ਹੈ। ਤਾਂ ਮਿਲਣਾ ਗੁਰਮੁਖੋ ਜੇ ਆਪਾਂ ਤਨ ਤੇ ਮਨ ਗੁਰੂ ਨੂੰ ਸੌਂਪਾਂਗੇ। ਜਿਵੇਂ ਆਨੰਦ ਸਾਹਿਬ ਦੀ ਗੁਰਬਾਣੀ ਵਿੱਚ ਆਪਾਂ ਪੜ੍ਹ ਸੁਣ ਕੇ ਆਏ ਹਾਂ ਨਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਏ। ਵੀ ਤਨ ਮਨ ਸਾਰਾ ਕੁਝ ਗੁਰੂ ਨੂੰ ਸੌਂਪ ਦੇਣਾ ਤੇ ਉਹਦਾ ਹੁਕਮ ਨੂੰ ਮੰਨ ਲੈਣਾ, ਫਿਰ ਪਰਮਾਤਮਾ ਦਾ ਮਿਲਾਪ ਹੁੰਦਾ ਹੈ ਗੁਰਮੁਖੋ। ਫਿਰ ਜਾ ਕੇ ਪਰਮਾਤਮਾ ਦੇ ਨਾਲ ਸਾਂਝ ਪੈਂਦੀ ਹੈ। ਅੱਗੇ ਭਗਤ ਰਵਿਦਾਸ ਸਾਹਿਬਾਨ ਜੀ ਕਹਿੰਦੇ ਨੇ, ਪੂਜਾ ਅਰਚਾ ਆਹੇ ਨਾ ਤੋਰੀ ਹੇ ਪ੍ਰਭੂ, ਜੇ ਸੁੱਚੇ ਦੁੱਧ, ਫੁੱਲ, ਧੂਪ, ਚੰਦਨ ਤੇ ਨੈ ਵੇਦ ਆਦਿਕ ਦੀ ਭੇਟਾ ਨਾਲ ਹੀ ਤੇਰੀ ਪੂਜਾ ਹੋ ਸਕਦੀ, ਤਾਂ ਕਿਤੇ ਵੀ ਇਹ ਸ਼ੈਆਂ ਸੁੱਚੀਆਂ ਨਾ ਮਿਲਣ ਕਰਕੇ ਮੈਥੋਂ ਤੇਰੀ ਪੂਜਾ ਤੇ ਤੇਰੀ ਭਗਤੀ ਹੋ ਹੀ ਨਾ ਸਕਦੀ। ਬਾਬਾ ਜੀ ਕਹਿੰਦੇ ਜੇ ਕਿਤੇ ਚੀਜ਼ਾਂ ਸੁੱਚੀਆਂ ਹੁੰਦੀਆਂ ਨਾ, ਭਗਤ ਰਵਿਦਾਸ ਜੀ ਕਹਿੰਦੇ ਵੇਖੋ ਕਿੰਨਾ ਪਿਆਰਾ ਬਚਨ ਹੈ ਵੀ ਜੇ ਇਹ ਸਾਰੀਆਂ ਚੀਜ਼ਾਂ ਸੁੱਚੀਆਂ ਹੁੰਦੀਆਂ ਤੇ ਮੈਂ ਫਿਰ ਤੇਰੀ ਭਗਤੀ ਤੇਰੀ ਬੰਦਗੀ ਨਹੀਂ ਸੀ ਕਰ ਸਕਦਾ। ਵੇਖੋ ਹੁਣ ਗੁਰਮੁਖੋ ਭਗਤ ਸਾਹਿਬਾਨ ਜੀ ਨੇ ਕਿੰਨੇ ਪਿਆਰੇ ਬਚਨ ਆਪਣੀ ਝੋਲੀ ਵਿੱਚ ਅੱਜ ਪਾਏ ਨੇ ਮੁੱਖ ਵਾਕ ਦੇ ਰੂਪ ਵਿੱਚ ਕਿ ਭਾਈ ਆਪਾਂ ਇੱਥੇ ਹੀ ਨਹੀਂ ਆ ਕੇ ਖਲੋ ਜਾਣਾ ਵੀ ਆਪਾਂ ਆਖਣਾ ਧੂਪ ਵੀ ਦਿਖਾਉਣੀ ਹੈ, ਅਗਰਬੱਤੀ ਦਿਖਾਉਣੀ ਹੈ, ਇਹਦੇ ਨਾਲ ਸਾਨੂੰ ਰੱਬ ਮਿਲ ਜਾਵੇਗਾ, ਦੁੱਧ ਚੜਾਉਣ ਨਾਲ ਰੱਬ ਮਿਲ ਜਾਵੇਗਾ, ਫੁੱਲ ਚੜਾਉਣ ਨਾਲ ਰੱਬ, ਨਾ ਨਾ ਨਾ, ਇਹਨਾਂ ਚੀਜ਼ਾਂ ਨਾਲ ਨਹੀਂ ਮਿਲਦੀਆਂ। ਕਿਉਂਕਿ ਭਗਤ ਰਵਿਦਾਸ ਸਾਹਿਬਾਨ ਜੀ ਕਹਿੰਦੇ ਸਾਰਾ ਕੁਝ ਭਾਈ ਝੂਠਾ ਏ। ਇਹ ਜਿਹੜਾ ਏ ਦੁੱਧ ਤੂੰ ਚੜਾਵੇਂਗਾ ਠੀਕ ਹੈ, ਤੇਰੇ ਪਹਿਲਾ ਬਚਨ ਆਪਾਂ ਕਰ ਚੁੱਕੇ ਆਂ, ਇਹਦੇ ਵਿੱਚ ਬਰਕਤ ਪਵੇਗੀ। ਹੋਰ ਚੀਜ਼ਾਂ ਤੂੰ ਚੜਾਵੇਂਗਾ ਉਹਦੇ ਵਿੱਚ ਬਰਕਤ ਪੈ ਜਾਵੇਗੀ। ਤੇ ਪਹਿਲਾਂ ਬੇਨਤੀ ਕਰ ਚੁੱਕੇ ਹਾਂ ਕਿ ਫੁੱਲ ਤਾਂ ਕਦੀ ਤੋੜਨੇ ਨਹੀਂ ਚਾਹੀਦੇ ਗੁਰਮੁਖੋ ਟਾਹਣੀਆਂ ਦੇ ਨਾਲ, ਕਦੀ ਵੀ ਨਾ ਤੋੜੋ।
ਇਤਿਹਾਸ ਤੋਂ ਆਪ, ਆਪ ਜੀ ਜਾਣੂ ਹੋ, ਗੁਰੂ ਹਰਿ ਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਇੱਕ ਫੁੱਲ ਟੁੱਟ ਗਿਆ ਸੀ, ਇੱਕ ਫੁੱਲ। ਇਹਨੂੰ ਜੇ ਚੋਲਾ ਇੰਨਾ ਲੰਮਾ ਪਾਉਣਾ ਹੈ ਨਾ, ਇਹਨੂੰ ਸਾਂਭਣ ਦਾ ਵੀ ਯਤਨ ਕਰੋ, ਇਹਨੂੰ ਸਾਂਭ ਕੇ ਰੱਖੋ। ਇੱਕ ਫੁੱਲ ਟੁੱਟੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੁੱਖ ਮਨਾਇਆ ਸੀ, ਵੇਖੋ। ਤੇ ਆਪਾਂ ਇਹ ਧੜਾ ਧੜ ਗੁਰਮੁਖੋ ਫੁੱਲ ਤੋੜੀ ਜਾਂਦੇ ਆ, ਗੁਰੂ ਸਥਾਨਾਂ ਤੇ ਬੜੇ ਚੜ੍ਹਦੇ ਆ, ਦਰਬਾਰ ਸਾਹਿਬ ਵਿੱਚ ਬੜੇ ਚੜ੍ਹਦੇ ਆ। ਚਲੋ ਮਾਫ਼ ਕਰਨਾ, ਹੁਣ ਉੱਥੇ ਆਪਾਂ ਉਹਦੇ ਤੋਂ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਜਿਹੜੀ ਗੁਰਬਾਣੀ ਹੈ ਨਾ, ਗੁਰਬਾਣੀ ਅਟੱਲ ਸੱਚਾਈ ਹੈ। ਹੋਰ ਤੁਸੀਂ ਗੁਰੂ ਘਰਾਂ ਦੇ ਵਿੱਚ ਜਾਓ, ਬੜੇ ਫੁੱਲ ਚੜ੍ਹਦੇ, ਬੜੇ ਹਾਰ ਚੜਾਉਂਦੇ ਆ, ਪਰ ਇਹ ਬਾਬਾ ਰਵਿਦਾਸ ਜੀ ਕਹਿੰਦੇ ਝੂਠੇ ਨੇ, ਭਾਵੇਂ ਤੁਸੀਂ ਇਹਨਾਂ ਨੂੰ ਧੋ ਵੀ ਲਵੋ ਤਾਂ ਵੀ ਇਹ ਸੁੱਚੇ ਨਹੀਂ ਹੋ ਸਕਦੇ, ਤੇ ਇਹਨਾਂ ਨੂੰ ਕਦੇ ਵੀ ਨਹੀਂ ਤੋੜਨਾ ਚਾਹੀਦਾ। ਚਲੋ ਗੁਰਮੁਖ ਆਪਾਂ ਹੋਰਾਂ ਨੂੰ ਤਾਂ ਨਹੀਂ ਕਿਸੇ ਨੂੰ ਸਮਝਾ ਸਕਦੇ, ਜਿੰਨੇ ਕੁ ਆਪਾਂ ਬੈਠੇ ਆ ਨਾ, ਇਹ ਜ਼ਰੂਰ ਤੁਸੀਂ ਮਨ ਦੇ ਵਿੱਚ, ਹਿਰਦੇ ਦੇ ਵਿੱਚ ਬਚਨ ਵਸਾਇਓ ਵੀ ਕਦੇ ਵੀ ਫੁੱਲ ਤੋੜ ਕੇ ਗੁਰੂ ਦੇ ਅੱਗੇ ਨਾ ਲਿਆਇਓ ਵੀ ਗੁਰੂ ਇਹਦੇ ਨਾਲ ਖੁਸ਼ ਹੋ ਜਾਵੇ। ਗੁਰੂ ਨੇ ਖੁਸ਼ ਨਹੀਂ ਜੇ ਹੋਣਾ, ਗੁਰੂ ਨਾਰਾਜ਼ ਜ਼ਰੂਰ ਹੋ ਜਾਵੇਗਾ। ਕਿਉਂਕਿ ਵੇਖੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਸੁਪੁੱਤਰ ਨੂੰ ਨਹੀਂ ਬਖਸ਼ਿਆ, ਗੁਰੂ ਹਰਿ ਰਾਏ ਮਹਾਰਾਜ ਸੱਚੇ ਪਾਤਸ਼ਾਹ ਨੂੰ। ਉਹਨਾਂ ਨੂੰ ਵੀ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੁਹਾਡੇ ਚੋਲੇ ਦੇ ਨਾਲ ਅੜ ਕੇ ਕੋਈ ਫੁੱਲ ਨਹੀਂ ਟੁੱਟਣਾ ਚਾਹੀਦਾ। ਤੇ ਗੁਰਮੁਖੋ ਆਪਾਂ ਕੀ ਚੀਜ਼ ਹੈ, ਆਪਾਂ ਤਾਂ ਕੁਛ ਵੀ ਨਹੀਂ। ਗੁਰੂ ਸਾਹਿਬਾਨ ਦੇ ਜਿਹੜੇ ਸੁਪੁੱਤਰ ਮੁੜ ਕੇ ਗੁਰਤਾ ਗੱਦੀ ਤੇ ਵੀ ਬੈਠੇ ਗੁਰੂ ਹਰਿ ਰਾਏ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੂੰ ਵੀ ਤਾੜਨਾ ਕੀਤੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਤੇ ਆਪਾਂ ਗੁਰਮੁਖੋ ਜੇ ਫੁੱਲ ਤੋੜ ਤੋੜ ਕੇ ਲਿਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਰੱਖੀ ਜਾਈਏ, ਆਖੀਏ ਕਿ ਇਹਨਾਂ ਨਾਲ ਗੁਰੂ ਖੁਸ਼ ਹੋ ਜਾਵੇਗਾ, ਨਹੀਂ ਹੋਣਾ ਗੁਰੂ ਨੇ ਖੁਸ਼, ਗੁਰੂ ਨਾਰਾਜ਼ ਜ਼ਰੂਰ ਹੋ ਜਾਵੇਗਾ। ਇਹ ਬਚਨ ਹਿਰਦੇ ਵਿੱਚ ਵਸਾਇਓ ਵੀ ਫੁੱਲ ਤੋੜ ਕੇ ਲਿਆ ਕੇ ਗੁਰੂ ਅੱਗੇ ਰੱਖੋਗੇ ਨਾ, ਗੁਰੂ ਨਾਰਾਜ਼ ਜ਼ਰੂਰ ਹੋਵੇਗਾ, ਖੁਸ਼ ਨਹੀਂ ਹੋਣਾ। ਇਹ ਇਤਿਹਾਸ ਤੋਂ ਆਪਾਂ ਨੂੰ ਸੇਧ ਮਿਲਦੀ ਹੈ। ਇਸ ਵਾਸਤੇ ਭਗਤ ਸਾਹਿਬਾਨ ਜੀ ਆਪਾਂ ਨੂੰ ਕਹਿੰਦੇ ਨੇ, ਸਮਝਾਉਂਦੇ ਨੇ ਕਿ ਭਾਈ ਇਹ ਸਾਰਾ ਕੁਝ ਝੂਠਾ ਏ। ਤੇ ਪ੍ਰਮਾਤਮਾ ਨੂੰ, ਰੱਬ ਨੂੰ ਕਹਿੰਦੇ ਨੇ, ਰੱਬ ਜੀ ਜੇ ਕਿਤੇ ਇਹ ਚੀਜ਼ਾਂ ਸੁੱਚੀਆਂ ਹੁੰਦੀਆਂ ਨਾ, ਤੇ ਮੈਂ ਫਿਰ ਇਹ ਚੀਜ਼ਾਂ ਚੜਾਈ ਜਾਣੀਆਂ ਸੀ ਤੈਨੂੰ, ਫਿਰ ਮੈਂ ਤੇਰਾ ਨਾਮ ਨਹੀਂ ਜਪਣਾ। ਪਰ ਜਦੋਂ ਮੈਨੂੰ ਪਤਾ ਲੱਗ ਗਿਆ ਨਾ ਵੀ ਇਹ ਸਾਰੀਆਂ ਚੀਜ਼ਾਂ ਝੂਠੀਆਂ ਨੇ, ਤੇ ਫਿਰ ਮੈਂ ਰੱਬ ਜੀ ਤੁਹਾਡੇ ਨਾਮ ਦੇ ਨਾਲ ਜੁੜਿਆ, ਫਿਰ ਮੈਂ ਨਾਮ ਜਪਣ ਲੱਗਿਆ। ਹੁਣ ਗੁਰਮੁਖੋ ਤੋਂ ਆਪਾਂ ਨੂੰ ਇਹ ਸੋਝੀ ਮਿਲ ਗਈ ਕਿ ਸਾਰੀਆਂ ਚੀਜ਼ਾਂ ਝੂਠੀਆਂ ਨੇ। ਠੀਕ ਆ, ਗੁਰੂ ਕੇ ਲੰਗਰਾਂ ਵਿੱਚ ਦੁੱਧ ਪਾਓ ਜ਼ਰੂਰ। ਇਹ ਬਾਬਾ ਜੀ ਇਹ ਨਹੀਂ ਕਹਿੰਦੇ ਵੀ ਜਿੱਥੇ ਲੋੜ ਹੈ ਨਾ, ਗੁਰੂ ਕੇ ਲੰਗਰ ਵਿੱਚ ਦੁੱਧ ਦੀ ਲੋੜ ਹੈ, ਜਾਂ ਕਿਸੇ ਹੋਰ ਆਂਢੀ ਗੁਆਂਢੀ ਨੂੰ ਉਹਦੇ ਘਰੇ ਕੋਈ ਸਹਿਜ ਪਾਠ ਦਾ ਭੋਗ ਹੈ, ਅਖੰਡ ਪਾਠ ਸਾਹਿਬ ਦਾ ਭੋਗ ਹੈ, ਜਿੱਥੇ ਜ਼ਰੂਰਤ ਉੱਥੇ ਦੁੱਧ ਭੇਜੋ। ਪਦਾਰਥ ਨੇ, ਦੁਨਿਆਵੀ ਪਦਾਰਥ ਨੇ ਵਰਤਣ ਵਾਸਤੇ ਹੈ, ਜ਼ਰੂਰ ਦੇਣਾ ਚਾਹੀਦਾ, ਔਰ ਗੁਰੂ ਘਰ ਵਿੱਚ ਵੀ ਜ਼ਰੂਰ ਚੜਾਉਣਾ ਚਾਹੀਦਾ। ਇਹ ਨਹੀਂ ਗੁਰੂ ਸਾਹਿਬ ਨੇ ਕਿਹਾ ਕਿ ਇਹ ਵਰਤਣਾ ਨਹੀਂ, ਇਹ ਇੰਨਾ ਦੱਸਿਆ ਵੀ ਇਹ ਜੂਠਾ ਹੈ। ਪਹਿਲਾਂ ਵੱਛਾ ਚੁੰਘਦਾ ਹੈ, ਜੇ ਮੱਝ ਚੁੰਘਦੇ ਤੇ ਕਟੜੂ ਚੁੰਘਦਾ ਹੈ, ਇਹ ਜੂਠਾ ਹੈ। ਇਸ ਵਾਸਤੇ ਇਹਦੇ ਨਾਲ ਪ੍ਰਮਾਤਮਾ ਨਹੀਂ ਮਿਲਣਾ। ਇਹ ਆਪਾਂ ਨੂੰ ਸਮਝਾਇਆ ਕਿ ਚੀਜ਼ਾਂ ਝੂਠੀਆਂ ਨੇ, ਇਹਨਾਂ ਨਾਲ ਪਰਮਾਤਮਾ ਨਹੀਂ ਮਿਲਣਾ। ਜੇ ਕਿਤੇ ਇਹਨੂੰ ਤੁਸੀਂ ਸੁੱਚੀਆਂ ਮੰਨ ਲਿਆ ਵੀ ਇਹ ਚੀਜ਼ਾਂ ਪਰਮੇਸ਼ਰ ਨੂੰ, ਗੁਰੂ ਨੂੰ ਭੇਟ ਕਰਨ ਦੇ ਨਾਲ ਰੱਬ ਮਿਲ ਜਾਵੇਗਾ, ਰੱਬ ਖੁਸ਼ ਹੋ ਜਾਵੇਗਾ, ਨਹੀਂ ਭਾਈ, ਇਹਨਾਂ ਚੀਜ਼ਾਂ ਦੇ ਵਿੱਚ ਵਾਧਾ ਜ਼ਰੂਰ ਹੋਵੇਗਾ, ਤੇਰੀਆਂ ਬਰਕਤਾਂ ਜ਼ਰੂਰ ਤੇਰੀ ਕਮਾਈਆਂ ਦੇ ਵਿੱਚ ਪੈਣਗੀਆਂ ਔਰ ਇਹ ਤੈਨੂੰ ਪਰਮੇਸ਼ਰ ਖੁਸ਼ ਹੋ ਕੇ ਹੋਰ ਖੁਸ਼ ਹੋ ਕੇ ਹੋਰ ਵੀ ਗੱਫੇ ਦੇਵੇਗਾ। ਪਰ ਜੇ ਤੂੰ ਕਵੇਂ ਕਿ ਰੱਬ ਮਿਲ ਜਾਵੇ, ਰੱਬ ਨਹੀਂ ਮਿਲੇਗਾ। ਇਸ ਵਾਸਤੇ ਭਗਤ ਸਾਹਿਬਾਨ ਜੀ ਕਹਿੰਦੇ ਜਦੋਂ ਮੈਨੂੰ ਪਤਾ ਲੱਗ ਗਿਆ ਨਾ ਵੀ ਇਹ ਸਾਰੀਆਂ ਝੂਠੀਆਂ ਨੇ, ਇਹ ਪਰਮੇਸ਼ਰ ਪ੍ਰਵਾਨ ਨਹੀਂ ਕਰਦਾ, ਤੇ ਪਰਮੇਸ਼ਰ ਫਿਰ ਮੈਂ ਤੇਰਾ ਨਾਮ ਜਪਣਾ ਸ਼ੁਰੂ ਕੀਤਾ। ਤੇ ਜੇ ਕਿਤੇ ਮੈਨੂੰ ਪਤਾ ਨਾ ਲੱਗਦਾ ਵੀ ਇਹ ਸੁੱਚੀਆਂ, ਮੈਂ ਫਿਰ ਮੈਂ ਵੀ ਪੂਜਾ ਕਰੀ ਜਾਣੀ, ਜਿਵੇਂ ਅੱਜ ਲੋਕ ਕਰੀ ਜਾਂਦੇ ਆ। ਬੜੇ ਲੋਕ ਕਰਦੇ ਆ ਨਾ, ਕਈ ਗੁਰਦੁਆਰਿਆਂ ਵਿੱਚ ਜਾ ਕੇ ਫੁੱਲ ਚੜਾਉਂਦੇ ਆ, ਕੋਈ ਮੰਦਰਾਂ ਵਿੱਚ ਚੜਾਉਂਦਾ, ਕੋਈ ਕਿਤੇ ਕੋਈ ਕਿਤੇ। ਇਸ ਵਾਸਤੇ ਭਗਤ ਸਾਹਿਬਾਨ ਜੀ ਆਪਾਂ ਨੂੰ ਸਮਝਾਉਂਦੇ ਕਿ ਭਾਈ ਰੱਬ ਤਾਂ ਮਿਲਣਾ ਜੇ ਉਹਦੀ ਬੰਦਗੀ ਕਰਾਂਗੇ, ਜੇ ਉਹਦਾ ਨਾਮ ਜਪਾਂਗੇ, ਜੇ ਉਹਦਾ ਸਿਮਰਨ ਕਰਾਂਗੇ। ਅੱਗੇ ਭਗਤ ਸਾਹਿਬਾਨ ਜੀ ਕਹਿੰਦੇ, ਕਹੇ ਰਵਿਦਾਸ ਕਵਣ ਗਤ ਮੋਰੀ। ਰਵਿਦਾਸ ਆਖਦਾ ਹੈ ਤਾਂ ਫਿਰ ਹੇ ਪ੍ਰਭੂ ਮੇਰਾ ਕੀ ਹਾਲ ਹੁੰਦਾ। ਵੇਖੋ ਕਿੰਨੇ ਪਿਆਰੇ ਬਚਨ ਨੇ ਭਗਤ ਸਾਹਿਬਾਨ ਜੀ ਦੇ। ਰੱਬ ਜੀ ਨਾਲ ਗੱਲ ਕਰ ਰਹੇ ਨੇ, ਪਰਮੇਸ਼ਰ ਨਾਲ ਗੱਲਾਂ ਕਰ ਰਹੇ ਨੇ ਔਰ ਪਰਮੇਸ਼ਰ ਨੂੰ ਕਹਿ ਰਹੇ ਨੇ, ਪਰਮੇਸ਼ਰ ਜੀ ਫਿਰ ਮੇਰਾ ਕੀ ਹਾਲ ਹੋਣਾ ਸੀ ਜੇ ਮੈਂ ਇਹਨਾਂ ਗੱਲਾਂ ਨੂੰ ਨਾ ਨਾ ਸਮਝਦਾ, ਤੇ ਫਿਰ ਮੇਰਾ ਕੀ ਹਾਲ ਹੋਣਾ ਸੀ। ਤੇ ਗੁਰਮੁਖੋ ਫਿਰ ਅੱਜ ਆਪਾਂ ਭਗਤ ਰਵਿਦਾਸ ਜੀ ਨੂੰ ਯਾਦ ਥੋੜਾ ਕਰਨਾ ਸੀ, ਫਿਰ ਅੱਜ ਭਗਤ ਰਵਿਦਾਸ ਜੀ ਦੇ ਬਚਨ ਥੋੜਾ ਆਪਾਂ ਪੜ੍ਹਨੇ ਸੁਣਨੇ ਸਨ। ਭਗਤ ਰਵਿਦਾਸ ਜੀ ਨੇ ਇਹਨਾਂ ਗੱਲਾਂ ਨੂੰ ਸਮਝਿਆ ਔਰ ਸਮਝ ਕੇ ਪਰਮਾਤਮਾ ਦੀ ਬੰਦਗੀ ਕੀਤੀ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਦੇ ਨਾਲ ਬਿਠਾ ਲਿਆ। ਗੁਰਮੁਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਦਰਜ ਕਰ ਦਿੱਤੀ। ਇਸ ਵਾਸਤੇ ਇਥੋਂ ਆਪਾਂ ਨੂੰ ਸੋਝੀ ਮਿਲਦੀ ਹੈ ਗੁਰਮੁਖੋ, ਜੇ ਭਗਤ ਸਾਹਿਬਾਨ ਜੀ ਵੇਖੋ ਇੰਨਾ ਮਹਿਸੂਸ ਕਰਦੇ ਹੈ ਤੇ ਆਪਾਂ ਨੂੰ ਵੀ ਮਹਿਸੂਸ ਇਹ ਕਰਨਾ ਚਾਹੀਦਾ ਜ਼ਰੂਰ ਕਿ ਆਪਾਂ ਵੀ ਕਿਤੇ ਦੁਨਿਆਵੀ ਪਦਾਰਥਾਂ ਦੇ ਵਿੱਚ ਨਾ ਰੁੱਝੇ ਰਹੀਏ। ਦੁਨਿਆਵੀ ਪਦਾਰਥ ਆਪਾਂ ਕਹੀਏ ਵੀ ਚੜਾਵਾਂਗੇ ਗੁਰੂ ਦੇ ਅੱਗੇ, ਪਰਮੇਸ਼ਰ ਦੇ ਅੱਗੇ, ਤੇ ਪਰਮੇਸ਼ਰ ਖੁਸ਼ ਹੋ ਜਾਵੇਗਾ ਤੇ ਰੱਬ ਆਪਾਂ ਨੂੰ ਮਿਲ ਜਾਵੇਗਾ। ਨਹੀਂ, ਰੱਬ ਬੰਦਗੀ ਦੇ ਨਾਲ ਤੇ ਸ਼ੁਭ ਗੁਣਾਂ ਦੇ ਨਾਲ ਗੁਰਮੁਖੋ ਮਿਲਣਾ ਹੈ। ਰੱਬ ਦੀ ਜਿਹੜੀ ਪ੍ਰਾਪਤੀ ਹੈ ਉਹ ਸ਼ੁਭ ਗੁਣਾਂ ਕਰਕੇ ਪ੍ਰਾਪਤ ਹੋਵੇਗੀ ਤੇ ਬੰਦਗੀ ਜਦੋਂ ਕਰਾਂਗੇ ਤੇ ਆਪਾਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹੀਏ ਕਿ ਸੱਚੇ ਪਾਤਸ਼ਾਹ ਅੱਜ ਤੁਸੀਂ ਭਗਤ ਰਵਿਦਾਸ ਜੀ ਦੇ ਬੋਲਾਂ ਰਾਹੀਂ ਸਾਨੂੰ ਸਮਝਾ ਦਿੱਤਾ ਏ ਔਰ ਅਸੀਂ ਕੋਸ਼ਿਸ਼ ਕਰਾਂਗੇ, ਤੁਸੀਂ ਕਿਰਪਾ ਕਰਿਓ ਕਿ ਅਸੀਂ ਹੁਣ ਸਮਝ ਜਾਈਏ ਕਿ ਅੱਗੇ ਤੋਂ ਅਸੀਂ ਇਹਨਾਂ ਚੀਜ਼ਾਂ ਵਿੱਚ ਨਹੀਂ ਉਲਝਾਂਗੇ, ਕੇਵਲ ਤੁਹਾਡੇ ਨਾਮ ਦੀ ਬੰਦਗੀ ਕਰਾਂਗੇ।
ਔਰ ਸ਼ੁਭ ਗੁਣ ਕਮਾਵਾਂਗੇ, ਕਿਉਂਕਿ ਜੇ ਇਹ ਨਾ ਕਮਾਏ ਤੇ ਫਿਰ ਹਾਲ ਸਾਡਾ ਵੀ ਮਾੜਾ ਹੀ ਹੋਵੇਗਾ, ਕਿਉਂਕਿ ਜਦੋਂ ਤੁਹਾਡੇ ਬਚਨ ਨਾ ਕਮਾਏ। ਗੁਰਮੁਖੋ, ਇਸ ਵਾਸਤੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਚਾਹੀਦਾ ਹੈ। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਰਵਿਦਾਸ ਆਖਦਾ ਹੈ ਤਾਂ ਫਿਰ ਹੇ ਪ੍ਰਭੂ ਮੇਰਾ ਕੀ ਹਾਲ ਹੁੰਦਾ ਜੇ ਮੈਂ ਇਹਨਾਂ ਚੀਜ਼ਾਂ ਨੂੰ ਨਾ ਸਮਝਦਾ। ਭਗਤ ਰਵਿਦਾਸ ਜੀ ਸਮਝ ਗਏ ਗੁਰਮੁਖੋ ਤੇ ਬੰਦਗੀ ਦੇ ਵਿੱਚ ਜੁੜ ਗਏ। ਐਸੇ ਜੁੜੇ ਗੁਰਮੁਖੋ ਜਿਹੜੇ ਲੋਕ ਉਸ ਸਮੇਂ ਦੇ ਪਾਂਡੇ ਸਨ, ਜਿਹੜੇ ਭਗਤ ਰਵਿਦਾਸ ਜੀ ਨੂੰ ਕੋਲ ਨਹੀਂ ਬਹਿਣ ਦਿੰਦੇ, ਆਪਣੇ ਚੌਂਕੇ ਤੇ ਨਹੀਂ ਚੜ੍ਹਨ ਦਿੰਦੇ, ਆਪਣੇ ਨੇੜੇ ਨਹੀਂ ਲੱਗਣ ਦਿੰਦੇ, ਕਿਉਂਕਿ ਬੜਾ ਵਿਤਕਰਾ ਕਰਦੇ ਸੀ ਨਾ ਗੁਰੂ ਸਾਹਿਬਾਨਾਂ ਤੋਂ ਪਹਿਲਾਂ ਨਾ ਭਗਤ ਸਾਹਿਬਾਨਾਂ ਦੇ ਨਾਲ ਬੜਾ ਵਿਤਕਰਾ ਕੀਤਾ ਨਾ ਪਾਂਡਿਆਂ ਨੇ, ਨੇੜੇ ਨਹੀਂ ਢੁੱਕਣ ਦਿੰਦੇ, ਨਾ ਕਿਸੇ ਨੂੰ ਨਾਮ ਜਪਣ ਦਿੰਦੇ ਸੀ। ਭਗਤ ਰਵਿਦਾਸ ਜੀ ਨੂੰ ਕਹਿੰਦੇ ਤੂੰ ਤਾਂ ਚਮਿਆਰਾਂ ਦਾ ਮੁੰਡਾ ਏ, ਤੂੰ ਨਹੀਂ ਨਾਮ ਜਪ ਸਕਦਾ ਪਰਮੇਸ਼ਰ ਦਾ। ਪਰ ਵੇਖੋ ਭਗਤ ਰਵਿਦਾਸ ਜੀ ਨੇ ਪਰਮੇਸ਼ਰ ਦਾ ਨਾਮ ਜਪਿਆ ਤੇ ਉਹਨਾਂ ਪੰਡਤਾਂ ਨੂੰ ਮੁੜ ਕੇ ਭਗਤ ਰਵਿਦਾਸ ਜੀ ਦੇ ਚਰਨਾਂ ਤੇ ਡਿੱਗਣਾ ਪਿਆ, ਚਰਨਾਂ ਤੇ। ਇੰਨੀ ਬੰਦਗੀ ਕੀਤੀ ਭਗਤ ਰਵਿਦਾਸ ਜੀ ਨੇ, ਔਰ ਜਿਹੜੇ ਪੰਡਤ ਉਹਦੇ ਨਾਲ ਵਿਰੋਧ ਕਰਦੇ ਸਨ ਮੁੜ ਕੇ ਚਰਨਾਂ ਤੇ ਢਹਿ ਪਏ ਗੁਰਮੁਖੋ। ਇਸ ਵਾਸਤੇ ਜਿਹੜਾ ਪਰਮੇਸ਼ਰ ਦਾ ਨਾਮ ਜਿਹੜਾ ਹੈ ਨਾ, ਜਦੋਂ ਹਿਰਦੇ ਵਿੱਚ ਵਸ ਜਾਵੇ ਔਰ ਪਰਮੇਸ਼ਰ ਨਾਲ ਸਾਂਝ ਪੈ ਜਾਵੇ, ਫਿਰ ਗੁਰਮੁਖੋ ਪਰਮੇਸ਼ਰ ਆਪਣੇ ਸੇਵਕ ਦੀ ਜੈ ਜੈਕਾਰ ਕਰਾਉਂਦਾ ਹੈ, ਇਸ ਲੋਕ ਵਿੱਚ ਵੀ ਤੇ ਅੱਗੇ ਪਰਲੋਕ ਵਿੱਚ ਵੀ। ਇਸ ਵਾਸਤੇ ਭਗਤ ਰਵਿਦਾਸ ਜੀ ਦੇ ਪਾਵਨ ਪਵਿੱਤਰ ਇਹਨਾਂ ਬਚਨਾਂ ਤੋਂ ਆਪਾਂ ਨੂੰ ਸੋਝੀ ਮਿਲਦੀ ਹੈ। ਆਪਾਂ ਵੀ ਪਰਮੇਸ਼ਰ ਦੇ ਗੁਰੂ ਦੇ ਨਾਮ ਦੇ ਨਾਲ, ਗੁਰੂ ਦੀ ਬਾਣੀ ਨਾਲ ਜੁੜ ਗਏ, ਇਹਨਾਂ ਉਲਝਣਾਂ ਵਿੱਚ ਨਾ ਪਈਏ ਕਿ ਐਵੇਂ ਧੂਫਾਂ ਦੇ ਚੱਕਰ 'ਚ ਪੈ ਰਹੀਏ, ਅਗਰਬੱਤੀਆਂ ਦੇ ਚੱਕਰ 'ਚ ਪੈ ਰਹੀਏ, ਫੁੱਲਾਂ ਦੇ ਚੱਕਰ 'ਚ ਪਈਏ। ਇਹਨਾਂ ਚੱਕਰਾਂ 'ਚੋਂ ਨਿਕਲ ਕੇ ਨਾ ਡਾਇਰੈਕਟ ਪਰਮੇਸ਼ਰ ਨੇ, ਗੁਰੂ ਨੇ ਆਪਾਂ ਨੂੰ ਪਰਮਾਤਮਾ ਨਾਲ ਜੋੜਿਆ, ਜੁੜਨ ਦਾ ਰਸਤਾ ਦੱਸਿਆ ਹੈ। ਇਸ ਵਾਸਤੇ ਡਾਇਰੈਕਟ ਪਰਮਾਤਮਾ ਨਾਲ ਜੁੜੀਏ, ਭਾਵ ਗੁਰੂ ਦੀ ਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਮੰਨੀਏ। ਤੇ ਜਦੋਂ ਗੁਰਮੁਖੋ ਇਦਾਂ ਆਪਾਂ ਕਰਨ ਲੱਗ ਪਏ, ਫਿਰ ਆਪਣੇ ਮਨਾਂ ਦੇ ਵਿੱਚੋਂ ਸਾਰੇ ਖਿਆਲ ਨਿਕਲ ਜਾਵਣਗੇ ਤੇ ਫਿਰ ਆਪਾਂ ਵੀ ਪਰਮੇਸ਼ਰ ਦੇ ਵਿੱਚ ਲੀਨ ਹੋ ਸਕਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਰੋਮ ਰੋਮ ਕਰਕੇ ਧੰਨਵਾਦ ਹੈ ਜੀ। ਸਤਿਗੁਰਾਂ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਦਇਆ ਕੀਤੀ ਹੈ, ਤਰਸ ਕੀਤਾ, ਆਪਦੀ ਪਾਵਨ ਪਵਿੱਤਰ ਗੋਦ ਵਿੱਚ ਬਿਠਾ ਕਰਕੇ ਨਵਾਜਿਆ ਆਪਾਂ ਸਾਰਿਆਂ ਨੂੰ। ਗੁਰੂ ਪਾਤਸ਼ਾਹ ਰਹਿਮਤ ਕਰਨ, ਸਾਰਿਆਂ ਦੀ ਹਾਜ਼ਰੀ ਆਪਦੇ ਦਰ ਤੇ ਪ੍ਰਵਾਨ ਕਰਨ। ਅੱਜ ਦੇ ਜੋ ਵੱਡ ਮੁੱਲੇ ਬਚਨ ਆਪਾਂ ਨੂੰ ਪਵਿੱਤਰ ਮੁੱਖ ਵਾਕ ਦੇ ਵਿੱਚੋਂ ਸੁਣਨ ਨੂੰ ਮਿਲੇ ਨੇ, ਇਹ ਪਵਿੱਤਰ ਬਚਨ, ਵੱਡ ਮੁੱਲੇ ਬਚਨ ਆਪਣੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਵਣ। ਇਹਨਾਂ ਬਚਨਾਂ ਨੂੰ ਹਿਰਦੇ ਵਿੱਚ ਵਸਾ ਕੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਔਰ ਜੀਵਨ ਦੇ ਲਾਹੇ ਪ੍ਰਾਪਤ ਕਰੀਏ। ਸਤਿਗੁਰਾਂ ਦਾ ਰੋਮ ਰੋਮ ਕਰਕੇ ਧੰਨਵਾਦ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਜੀ ਆਇਆਂ।
ਪਾਵਨ ਪਵਿੱਤਰ ਮੁਖ ਵਾਕ ਦੀ ਵਿਚਾਰ ਕਰਦੇ ਹਾਂ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਕੜਾਹ ਪ੍ਰਸ਼ਾਦ ਵਰਤੇਗਾ, ਬੜੇ ਪ੍ਰੇਮ ਸਤਿਕਾਰ ਨਾਲ ਆਪ ਜੀ ਕੜਾਹ ਪ੍ਰਸ਼ਾਦ ਲਵੋ। ਨਾਲ ਹੀ ਸੰਗਤਾਂ ਨੂੰ ਬੇਨਤੀ, ਅੱਜ ਭਾਈ ਸੋਮਵਾਰ ਹੈ ਤੇ ਸੋਮਵਾਰ ਨੂੰ ਇਸ ਪਾਵਨ ਸਥਾਨ ਤੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸਰਬੱਤ ਦੇ ਭਲੇ ਵਾਸਤੇ ਸੁਖਮਨੀ ਸਾਹਿਬ ਜੀ ਦੇ ਜਾਪ, ਕਥਾ ਵਿਚਾਰ ਹੁੰਦੀ ਹੈ। ਸੋ ਆਪ ਜੀ ਨੂੰ ਬੇਨਤੀ ਹੈ, ਸਮੇਂ ਸਿਰ ਪਹੁੰਚਿਓ, ਲਾਹੇ ਪ੍ਰਾਪਤ ਕਰਿਓ ਔਰ ਗੁਰੂ ਘਰ ਦੀਆਂ ਖੁਸ਼ੀਆਂ ਦੇ ਪਾਤਰ ਬਣਿਓ। ਨਾਲ ਹੀ ਬੇਨਤੀ ਹੈ, ਜੋ ਫਰੀਦਕੋਟ ਵਿਖੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਮਰੀਜ਼ਾਂ ਵਾਸਤੇ ਦੁੱਧ ਅਤੇ ਪ੍ਰਸ਼ਾਦੇ ਅਠਾਈ ਤਰੀਕ ਨੂੰ ਆਪਣੇ ਨਗਰ ਵਿੱਚੋਂ ਜਾਂਦੇ ਨੇ। ਸੋ ਅੱਜ ਭਾਈ ਅਠਾਈ ਤਰੀਕ ਹੈ, ਦੁੱਧ ਅਤੇ ਪ੍ਰਸ਼ਾਦੇ ਤਿਆਰ ਕਰਕੇ ਸਾਢੇ ਕੁ ਨੌ ਵਜੇ ਤੱਕ ਸਿਵੀਆਂ ਵਾਲੇ ਮੋੜ ਤੇ, ਜੀਟੀ ਰੋਡ ਤੇ ਜੋ ਸਿੱਧੂ ਟੈਂਟ ਹਾਊਸ ਹੈ, ਉੱਥੇ ਆਪ ਜੀ ਨੇ ਭੇਜਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।